ਤੇ ਮਾਰਕੀਟਿੰਗ ਐਗਜ਼ੀਕਿਊਟਿਵ ਐਜ਼ ਅ ਮੈਂ ਇੱਥੇ ਕਰਦਾ ਮੈਂ ਵਰਕ।
ਤੇ ਗੁਰਪ੍ਰੀਤ, ਰੱਖੜੀ ਵਾਸਤੇ ਸਪੈਸ਼ਲ ਕੀ ਲੈ ਕੇ ਆਏ ਹੋ ਭੈਣਾਂ ਵਾਸਤੇ?
ਰੱਖੜੀ ਵਾਸਤੇ ਜੀ ਸਪੈਸ਼ਲ ਸਾਡੇ ਕੋਲ ਵਾਟਰਪਰੂਫ ਜਿਹੜੇ ਹੈਗੇ ਆ ਲਿਫਾਫੇ ਆਏ ਨੇ। ਇੱਕ ਤੇ ਆਹ ਵਾ, ਇਹ ਹੈਗਾ ਜੀ ਪੰਦਰਾਂ ਰੁਪਏ ਦਾ, ਤੇ ਇੱਕ ਬਾਕਸ ਆ, ਇਹ ਹੈਗਾ ਪੰਜਾਹ ਰੁਪਏ ਦਾ। ਇੱਕ ਵੀਹ ਰੁਪਏ ਵਾਲਾ ਵੀ ਲਿਫਾਫਾ ਹੈਗਾ ਵਾ, ਉਹ ਹੁਣੇ ਅਜੇ ਖਤਮ ਹੋਇਆ ਵਾ, ਮੰਗਵਾਇਆ ਵਾ ਪਿੱਛੋਂ ਸਟਾਕ ਚੋਂ ਤੇ ਆ ਜਾਏਗਾ। ਤੇ ਬਾਕੀ ਹਰ ਸਾਲ ਦੀ ਤਰ੍ਹਾਂ ਜਿਵੇਂ ਰੱਖੜੀ ਦੇ ਵਿੱਚ ਭੈਣਾਂ ਨੂੰ ਸਹੂਲਤ ਪੂਰੀ ਡਾਕਖਾਨੇ ਤੋਂ ਮਿਲਦੀ ਆ, ਤੇ ਕਈ ਸਾਲਾਂ ਤੋਂ ਜਦੋਂ ਤੋਂ ਸ਼ੁਰੂਆਤ ਹੋਈ ਹੈ ਡਾਕਖਾਨੇ ਦੀ, ਉਦੋਂ ਤੋਂ ਹੀ ਇਹ ਸਹੂਲਤ ਮਿਲਦੀ ਆ ਰਹੀ ਆ। ਹੁਣ ਜਿਉਂ-ਜਿਉਂ ਐਡਵਾਂਸਮੈਂਟ ਵੱਧਦੀ ਪਈ ਆ ਤੇ ਲਿਫਾਫੇ ਜਿਵੇਂ ਵਾਟਰਪਰੂਫ ਦੀ ਜਿਹੜੀ ਸੁਵਿਧਾ ਹੁਣ ਦਿੱਤੀ ਗਈ ਹੈ, ਬਾਕਸ ਵੀ ਬਾਕਸ ਦੀ ਵੀ ਸੁਵਿਧਾ ਹੁਣ ਦਿੱਤੀ ਗਈ ਹੈ ਨਵੀਂ, ਤੇ ਬੜਾ ਵਧੀਆ ਉਪਰਾਲਾ ਵਾ। ਕਸਟਮਰ ਨੂੰ ਕੋਈ ਤਕਲੀਫ ਨਹੀਂ ਆ। ਵਧੀਆ ਸਮਾਨ ਜਿਹੜਾ ਉਹਨਾਂ ਦੇ ਭਰਾਵਾਂ ਤੱਕ, ਚਾਹੇ ਵਿਦੇਸ਼ਾਂ 'ਚ ਬੈਠੇ ਨੇ, ਚਾਹੇ ਇੱਥੇ ਇੰਡੀਆ 'ਚ ਬੈਠੇ ਨੇ, ਸਾਰਾ ਕੁਝ ਵਧੀਆ ਉਹਨਾਂ ਨੂੰ ਸਹੀ ਸਲਾਮਤ ਮਿਲਦਾ। ਤੇ ਇਹ ਇਹਦੇ ਨਾਲ ਜਿਹੜਾ ਭਰਾ ਭੈਣ ਦਾ ਜਿਹੜਾ ਵਿਸ਼ਵਾਸ ਆ, ਪਿਆਰ ਆ, ਹੋਰ ਵੱਧਦਾ ਵਾ। ਤੇ ਇਹ ਡਾਕਖਾਨਾ ਸਾਨੂੰ ਖੁਸ਼ੀ ਆ ਵੀ ਸਾਡੇ ਡਾਕਖਾਨਾ ਵਿੱਚ ਮਾਧਿਅਮ ਬਣਦਾ ਵਾ ਇੱਕ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ, ਜਾਂ ਫਿਰ ਕੋਈ ਵੀ ਤਿਉਹਾਰ ਆਉਂਦਾ ਵਾ, ਉਸ ਮਾਧਿਅਮ ਜਿਹੜਾ ਸਾਡਾ ਪੋਸਟ ਆਫਿਸ ਆ ਮਾਧਿਅਮ ਬਣਦਾ ਵਾ ਉਹਨਾਂ ਦੇ ਪਿਆਰ ਤੇ ਰਿਸ਼ਤੇ ਦੇ ਵਿੱਚ।
ਤੇ ਮੈਨੂੰ ਇਹ ਸਭ ਇੰਡੀਆ ਦੀ ਪੂਰੀ ਗੱਲ ਕਰੀਏ, ਹ- ਇੰਡੀਆ 'ਚ ਜਾਂ ਪੰਜਾਬ, ਹਰ ਥਾਂ ਜਿਹੜਾ ਡਾਕਖਾਨੇ ਸਹੂਲਤਾਂ ਮਿਲਦੀਆਂ,
ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਪੋਸਟ ਆਫਿਸ ਹੈਗਾ ਵਾ, ਉੱਥੇ ਹਰ ਜਗ੍ਹਾ ਇਹ ਸਹੂਲਤ ਹੈਗੀ ਆ।
ਚਾਹੇ ਛੋਟਾ ਵੱਡਾ।
ਬਾਕਸ ਚਾਹੇ ਛੋਟਾ ਹੈ, ਚਾਹੇ ਵੱਡਾ, ਚਾਹੇ ਹੈੱਡ ਆਫਿਸ ਹੈ, ਚਾਹੇ ਸਬ ਆਫਿਸ ਹੈ, ਹੈ ਨਾ, ਉਹਦੇ ਵਿੱਚ ਹਰ ਜਗ੍ਹਾ ਇਹ ਬਾਕਸ ਤੇ ਇਹਦੀ ਅਵੇਲੇਬਿਲਟੀ ਹੈਗੀ ਆ ਤੇ ਕਸਟਮਰ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ।
ਤੇ ਕਿੰਨੇ ਕੁ ਮੀ- ਅਹ ਰੱਖੜੀ ਤੋਂ ਪਹਿਲਾਂ ਕਿੰਨਾ ਚਿਰ ਟਾਈਮ ਸ਼ੁਰੂ ਹੋ ਜਾਂਦਾ ਜਿਹੜਾ?
ਇਹ ਸਰ ਇਸ ਤਰ੍ਹਾਂ ਵਾ ਕਿ ਜਿਨ੍ਹਾਂ ਨੇ ਤੇ ਫੋਰਨ ਦੇ ਵਿੱਚ ਭੇਜਣੀ ਹੁੰਦੀ ਆ, ਉਹਨਾਂ ਨੂੰ ਉਹਨਾਂ ਉਹ ਤੇ ਮਹੀਨਾ ਪਹਿਲਾਂ ਤੋਂ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਕੁਛ ਟਾਈਮ ਪ੍ਰੋਸੈਸ ਹੁੰਦਾ ਵਾ ਫੋਰਨ ਭੇਜਣ ਦੇ ਵਿੱਚ। ਇੱਥੋਂ ਵੀ ਜਾਂਦੀ ਆ, ਕਸਟਮ 'ਚ ਰੁਕਦੀ ਆ, ਉੱਧਰ ਦੀ ਕਸਟਮ 'ਚ ਰੁਕਦੀ ਆ ਫੋਰਨ ਦੀ, ਤੇ ਤਾਂ ਕਰਕੇ ਉਹ ਮਹੀਨਾ ਪਹਿਲਾਂ ਤੋਂ ਸ਼ੁਰੂ ਕਰ ਦਿੰਦੇ ਨੇ। ਇਹ ਮਹੀਨਾ ਸਵਾ ਮਹੀਨਾ ਰੌਣਕ ਇੱਦਾਂ ਹੀ ਲੱਗਦੀ ਆ ਤੇ ਕਸਟਮਰ ਜਿਹੜਾ ਉਹ ਵਿਸ਼ਵਾਸ ਨਾਲ ਆਉਂਦਾ ਵਾ, ਜਿਹੜਾ ਕਿ ਡਾਕਖਾਨੇ ਨੇ ਸ਼ੁਰੂ ਤੋਂ ਆਪਣਾ ਬਰਕਰਾਰ ਰੱਖਿਆ ਹੋਇਆ ਵਾ ਲੋਕਾਂ ਦੇ ਪ੍ਰਤੀ। ਤੇ ਬਸ ਇਹੋ।
ਤੇ ਕਿੰਨੇ ਕੁ ਰੋਜ਼ ਦੀ ਰੱਖੜੀ ਜਿਹੜੀ ਭੈਣਾਂ ਭੇਜਦੀਆਂ?
ਇਹ ਰੱਖੜੀ ਲਾ ਲਓ ਜੀ ਦੋ ਢਾਈ ਸੌ, ਤਿੰਨ ਸੌ, ਚਾਰ ਸੌ, ਇਹਦੀ ਕੋਈ ਲਿਮਿਟ ਨਹੀਂ ਹੈ। ਜਿੱਦਾਂ ਜਿੱਦਾਂ ਰਸ਼ ਸਵੇਰ ਤੋਂ ਨੌ ਵਜੇ ਤੋਂ ਲੈ ਕੇ ਸ਼ਾਮ ਤੱਕ ਰਹਿੰਦਾ ਰਹਿੰਦਾ ਤੇ ਕੋਈ ਪਰੇਸ਼ਾਨੀ ਨਹੀਂ ਆਉਂਦੀ। ਸਟਾਫ ਦਾ ਪੂਰਾ ਕੋਆਪਰੇਟ ਹੈ, ਕਸਟਮਰ ਵੀ ਪੂਰਾ ਕੋਆਪਰੇਟ ਕਰਦਾ, ਭੈਣਾਂ ਵੀ ਪੂਰਾ ਕੋਆਪਰੇਟ ਕਰਦੀਆਂ ਨੇ ਤੇ ਕੋਈ ਮੁਸ਼ਕਲ ਨਹੀਂ ਆਉਂਦੀ।
ਕੋਈ ਵਜਨ ਦੀ ਗੱਲ ਕਰੀਏ, ਲਿਫਾਫੇ 'ਚ ਕਿੰਨਾ ਕੁ ਵਜਨ ਹੁੰਦਾ ਜਾਂ ਇਹ ਬਾਕਸ ਵਾਸਤੇ ਕੋਈ ਸਪੈਸ਼ਲ?
ਵਜਨ ਦਾ ਸਰ ਕੋਈ ਨਹੀਂ ਹੈਗੀ ਲਿਮਿਟ ਉਹਦੇ, ਜਿੰਨਾ ਵੱਧ ਤੋਂ ਵੱਧ ਜੋ ਭੈਣ ਦਾ ਪਿਆਰ ਹੈ, ਜੋ ਕੁਝ ਪਾ ਕੇ ਭੇਜਣਾ ਉਹਨੇ ਆਪਣਾ ਭੇਜ ਸਕਦੀ ਹੈ। ਵਜਨ ਦੀ ਕੋਈ ਲਿਮਿਟ ਨਹੀਂ ਐਜ਼ it is, ਤੇ ਰੱਖੜੀ ਦੇ ਆਰਾਮ ਨਾਲ ਭੇਜ ਸਕਦੇ, ਕੋਈ ਉਹਦੀ ਲਿਮਿਟ ਨਹੀਂ ਹੈਗੀ, ਮਤਲਬ ਵਜਨ ਦੀ ਕੋਈ ਉਹ ਨਹੀਂ ਹੈਗੀ।
ਅਸੀਂ ਦੇਖਿਆ ਪਹਿਲਾਂ ਲਿਫਾਫੇ ਇਕੱਲੇ 'ਚ ਰੱਖੜੀ ਜਾਂਦੀ ਸੀ, ਹੁਣ ਮਠਿਆਈ ਵੀ ਜਾਣ ਲੱਗ ਪਈ ਹੈ। ਕੀ ਲੱਗਦਾ ਵੀ?
ਹਾਂਜੀ, ਉਹ ਡਰਾਈ ਕੁਛ ਮਤਲਬ ਰਿਸਟ੍ਰਿਕਸ਼ਨਸ ਹੈਗੀਆਂ ਨੇ ਫੋਰਨ ਜਦੋਂ ਕਸਟਮ 'ਚ ਜਾਂਦੀਆਂ ਨੇ ਵੀ ਕੋਈ ਚੀਜ਼ਾਂ ਅਸੀਂ ਭੇਜ ਨਹੀਂ ਸਕਦੇ। ਉਹ ਚੀਜ਼ਾਂ ਉਹ ਆਪਾਂ ਕਸਟਮਰ ਨੂੰ ਬਖੂਬੀ ਦੱਸ ਦਈਦੀਆਂ ਵਾ ਵੀ ਆਹ ਚੀਜ਼ ਲਿਕੁਇਡ ਚੀਜ਼ ਨਾ ਕੋਈ ਭੇਜੇ, ਜਾਂ ਫਿਰ ਕੋਈ ਲੀਕ ਹੋਣ ਵਾਲੀ ਜਿਵੇਂ ਅਚਾਰ ਹੋ ਗਿਆ ਜਾਂ ਕੁਛ ਰਸਮੀ ਚੀਜ਼ ਕੋਈ ਮਿੱਠੀ, ਉਹ ਨਾ ਭੇਜੀ ਜਾਵੇ। ਡਰਾਈ ਚੀਜ਼ ਤੁਸੀਂ ਆਪਣੀ ਮਠਿਆਈ, ਕੋਈ ਡਰਾਈ ਫਰੂਟ ਕੁਛ ਇੱਦਾਂ ਤੁਸੀਂ ਭੇਜ ਸਕਦੇ ਹੋ ਜਿਹਦੇ ਨਾਲ ਦੂਜੀ ਚੀਜ਼ ਦੂਜੀ ਡਾਕ ਖਰਾਬ ਨਾ ਹੋਵੇ। ਉਹ ਚੀਜ਼ਾਂ ਵਾਸਤੇ ਆਪਾਂ ਇਹਨਾਂ ਨੂੰ ਅਲਾਉ ਕਰ ਦਿੰਦੇ ਹਾਂ ਤੇ ਉਹ ਚੀਜ਼ਾਂ ਭੇਜ ਸਕਦੇ ਹੋ, ਕੋਈ ਮੁਸ਼ਕਲ ਨਾ ਆਉਂਦੀ।
ਇਹ ਕਦੋਂ ਕਦੋਂ ਤੱਕ ਭੇਜ ਸਕਦੀਆਂ ਭੈਣਾਂ ਜਿਹੜੀਆਂ ਇਹ?
ਇਹ ਤੇ ਸਰ ਜਦੋਂ ਤੱਕ ਰੱਖੜੀ ਹੈਗੀ ਉਦੋਂ ਤੱਕ ਭੇਜਣ, ਕੋਈ ਮੁਸ਼ਕਲ ਨਹੀਂ। ਹਰ ਸਾਲ ਇਸ ਤਰ੍ਹਾਂ ਹੀ ਚੱਲਦਾ ਵਾ, ਹਰ ਸਾਲ ਇਦਾਂ ਹੀ ਜੋ ਵੀ ਵਧੀਆ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਭੈਣਾਂ ਨੂੰ, ਖਾਸ ਕਰਕੇ ਜਿਹਨਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ?
ਭੈਣਾਂ ਨੂੰ ਇਹੋ ਸੁਨੇਹਾ ਦੇਣਾ ਚਾਹੂੰਗਾ ਵੀ ਤੁਹਾਡੇ ਹਰ ਡਾਕਖਾਨਾ ਹਰ ਜਗ੍ਹਾ ਹੀ ਉਪਲਬਧ ਹੈਗਾ ਵਾ, ਹਰ ਏਰੀਏ 'ਚ ਉਪਲਬਧ ਆ, ਤੇ ਵੱਧ ਤੋਂ ਵੱਧ ਭੈਣਾਂ ਆਉਣ ਤੇ ਆਪਣਾ ਇੱਥੋਂ ਲਾਭ ਲੈਣ ਇਸ ਸੁਵਿਧਾ ਦਾ। ਤੇ ਲਿਫਾਫੇ ਵੀ ਉਹਨਾਂ ਵਾਸਤੇ ਅਵੇਲੇਬਲ, ਉਹਨੂੰ ਕਿਤੋਂ ਲੈਣ ਦੀ ਲੋੜ ਨਹੀਂ ਆ। ਨਾਲੇ ਇਹਦੇ ਤੇ ਵੇਖੋ ਰੱਖੜੀ ਦਾ ਬੜਾ ਵਧੀਆ ਬਣਾਇਆ ਹੋਇਆ ਵਾ। ਜੇ ਕੱਲ੍ਹ ਨੂੰ ਫੋਰਨ ਵੀ ਜਾਣੀ ਆ, ਕਸਟਮ ਜਿੱਥੋਂ ਵੀ ਹੋ ਕੇ ਜਾਂਦੇ, ਉਹਨੂੰ ਪਤਾ ਹੀ ਹੁੰਦਾ ਵੀ ਇਹਦੇ ਵਿੱਚ ਰੱਖੜੀ ਆ। ਤੇ ਉਹ ਚੀਜ਼ ਤੇ ਨਾਲੇ ਇੱਕ ਜਦੋਂ ਭਰਾ ਨੂੰ ਮਿਲਦੀ ਆ, ਉਹਨੂੰ ਵੇਖ ਕੇ ਉਹ ਖੁਸ਼ੀ ਵੱਖਰੀ ਮਿਲਦੀ ਹੈ ਇਸ ਚੀਜ਼ ਨਾਲ।
ਖਾਸ ਕਰਕੇ ਪਿੰਕ ਲਿਫਾਫਾ ਕਿਉਂ ਚੁਣਿਆ ਗਿਆ?
ਪਿੰਕ ਜੀ ਇਹ ਖੁਸ਼ੀ ਦਾ ਪ੍ਰਤੀਕ ਹੈ ਜੀ, ਤੇ ਭਰਾ ਭੈਣ ਦੇ ਜਿਹੜਾ ਪਿਆਰ ਹੈ ਉਹਦਾ ਪ੍ਰਤੀਕ ਆ, ਤੇ ਇਹ ਚਾਹ ਤਾਂ ਕਰਕੇ ਇਹ ਰੰਗ ਚੁਣਿਆ ਗਿਆ।
ਮੇਰਾ ਨਾਂ ਜੀ ਦੇਵਰਾਜ, ਪੋ ਡਾਕਖਾਨਾ ਛੇਹਰਟਾ।
ਅਹ ਕਿਹੜੇ ਡਾਕਖਾਨੇ ਲੱਗੇ ਜੀ? ਤੇ ਰੱਖੜੀ ਦੇ ਤਿਉਹਾਰ ਤੇ ਕੀ ਸਪੈਸ਼ਲ ਲੈ ਕੇ ਆਏ ਜੀ?
ਰੱਖੜੀ ਦੇ ਤਿਉਹਾਰ ਦੇ ਵਿੱਚ ਅਸੀਂ ਸਪੈਸ਼ਲ ਉਹਨਾਂ ਵਾਸਤੇ ਆਪਣੀਆਂ ਭੈਣਾਂ ਜਿਹੜੀਆਂ, ਉਹਨਾਂ ਵਾਸਤੇ ਲਿਫਾਫੇ ਅਤੇ ਆਪਣਾ ਬੋਕਸ ਪਾਰਸਲ ਵਾਸਤੇ ਲਿਆਂਦੇ ਆ। ਇਹ ਵਾਟਰਪਰੂਫ ਨੇ। ਇਹਦੇ ਇਹਨਾਂ ਦੇ ਵਿੱਚ ਕੋਈ ਮਤਲਬ ਕੋਈ ਚੀਜ਼ ਨਿਕਲ ਨਹੀਂ ਸਕਦੀ ਜਾਂ ਕੋਈ ਵੀ ਮਤਲਬ ਡੈਮੇਜ ਨਹੀਂ ਕੋਈ ਚੀਜ਼ ਹੋ ਸਕਦੀ। ਇਹਨੂੰ ਪ੍ਰੈਫਰੈਂਸ ਦੇ ਤੌਰ 'ਤੇ ਅਸੀਂ ਵੰਡਦੇ ਹਾਂ ਅਤੇ ਪ੍ਰੈਫਰੈਂਸ ਦੇ ਤੌਰ 'ਤੇ ਬੁੱਕ ਕਰ ਰਹੇ ਹਾਂ। ਸਾਡਾ ਸਾਰਾ ਫੀ ਜਿਹੜਾ ਮਹਿਕਮਾ ਹੈਗਾ ਕਰਮਚਾਰੀ, ਉਹ ਇਸ ਕੰਮ ਦੇ ਵਿੱਚ ਤਨ ਨਾਲ ਕੰਮ ਕਰ ਰਿਹਾ ਅਤੇ ਡਿਪਾਰਟਮੈਂਟ ਨੂੰ ਵੱਧ ਤੋਂ ਵੱਧ ਰੈਵਨਿਊ ਦੇ ਰਿਹਾ ਅਤੇ ਸਾਡਾ ਰੈਵਨਿਊ ਇਸ ਵੇਲੇ ਸਭ ਤੋਂ ਟੋਪ 'ਤੇ ਜਾ ਰਿਹਾ। ਕੋਰੀਅਰ ਕੰਪਨੀ ਜਿਹੜੀ ਹੈ, ਉਹਨੂੰ ਅਸੀਂ ਕੋਈ ਮਤਲਬ ਸਾਡੇ ਤੋਂ ਹੀ ਨਿਕਲਿਆ, ਪਰ ਕੋਰੀਅਰ ਨੂੰ ਕੋਈ ਅਸੀਂ ਪ੍ਰੈਫਰੈਂਸ ਨਹੀਂ ਦੇ ਰਹੇ। ਕੋਰੀਅਰ ਤੋਂ ਇਲਾਵਾ ਸਾਡਾ ਡਿਪਾਰਟਮੈਂਟ ਹੀ ਅਤੇ ਪਬਲਿਕ ਇਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੀ ਹੈ, ਕਿਉਂਕਿ ਇਹ ਇੱਕ ਸਮੂਥ ਹੈ, ਇਹ 'ਤੇ ਵਿਸ਼ਵਾਸ ਹੈ ਅਤੇ ਇਹ ਇੱਕ ਹਿਸਾਬ ਦੀ ਮਤਲਬ ਕਸਟਮਰ ਨੂੰ ਜਾਂ ਲੈਣ ਦੇਣ ਨੂੰ ਉਹਦੇ ਸਥਾਨ 'ਤੇ ਪੁੱਜਣ ਦੀ ਟਾਈਮ ਨਾਲ।